ਕਿ ਤੁਸੀਂ ਗੁਰੂ ਕਲਗੀਧਰ ਪਾਤਸ਼ਾਹ ਦੇ ਪੁੱਤਰ ਪੁੱਤਰੀਆਂ ਕਹਾਉਣ ਦੇ ਕਾਬਲ ਹੋ। ਤੇ ਕਿਵੇਂ ਪਤਾ ਲੱਗੂਗਾ ਕਿ ਜੇ ਸਾਡੀ ਸ਼ਕਲ ਜਿਹੜੀ ਆ ਉਹ ਸਾਡੇ ਗੁਰੂ ਕਲਗੀਧਰ ਪਿਤਾ ਜੀ ਦੇ ਨਾਲ, ਤੇ ਯਾਦ ਰੱਖਿਓ ਕਿ ਖਾਲਸੇ ਦੇ ਪਿਤਾ ਗੁਰੂ ਕਲਗੀਧਰ ਪਾਤਸ਼ਾਹ ਆ, ਜੇ ਸਾਡੀ ਸ਼ਕਲ ਉਹਨਾਂ ਦੇ ਨਾਲ ਨਹੀਂ ਮਿਲਦੀ ਤੇ ਸਾਡੇ ਕੰਮ ਫਿਰ ਉਹਨਾਂ ਦੇ ਨਾਲ ਕਿਵੇਂ ਮਿਲਣਗੇ? ਵਿਪਰਨ ਦੀ ਰੀਤ ਕੀ ਹੈ? ਜਿਹੜਿਆ ਲੱਚਰਪੁਣਾ ਫਿਲਮਾਂ ਦੇ ਵਿੱਚ, ਵੈਬ ਸੀਰੀਜ਼ਾਂ ਦੇ ਵਿੱਚ ਜਾਂ ਹੋਰ ਮੂਵੀਆਂ ਬਣਾ ਬਣਾ ਕੇ ਸਾਡੇ ਵਿੱਚ ਫੈਲਾਇਆ ਜਾ ਰਿਹਾ, ਸਾਡੀ ਨੌਜਵਾਨੀ ਨੂੰ ਉੱਥੋਂ ਮੋੜਿਆ ਸੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਨੇ, ਕਿਉਂਕਿ ਗੁਰੂ ਦਾ ਹੁਕਮ ਇਹ ਸੀ। ਸੋ ਅਸੀਂ ਆਪਣੇ ਜਿਹੜੇ ਚਿਹਰੇ ਮੋਹਰੇ ਆ ਇਹ ਸਾਬਤ ਸੂਰਤ ਰੱਖਣੇ ਆ, ਇਹ ਬਹੁਤ ਜ਼ਰੂਰੀ ਆ। ਸਿਰਾਂ ਦੇ ਉੱਤੇ ਸਾਡੇ ਜਸ- ਦਸਤਾਰਾਂ ਹੋਣ, ਉਹ ਕੱਲੀਆਂ ਓਕੇਜ਼ਨ ਲਈ ਨਾ ਹੋਣ ਵੀ ਅੱਜ ਵਿਸਾਖੀ ਆ ਬੰਨ੍ਹ ਲਈ ਤੇ ਜੱਜ ਫਲਾਨੇ ਗੁਰੂ ਘਰ ਜਾਣਾ ਉੱਥੇ ਬੰਨ੍ਹ ਲਈ। ਇਹਨਾਂ ਨੂੰ।
ਦੁਸ਼ਮਣ ਹਰ ਥਾਂ ਤੇ ਆ, ਤੁਸੀਂ ਕਿਤੇ ਵੀ ਸੇਫ ਨਹੀਂ ਆ ਤੇ ਕਿਤੇ ਵੀ ਇਹ ਸੋਚਣ ਦੀ ਨਹੀਂ ਲੋੜ ਕਿ ਜੰਗ ਵਾ ਜਿਹੜੀ ਇੱਥੇ ਏਦਾਂ ਲੜਨੀ, ਉੱਥੇ ਉਦਾਂ। ਸਾਡੇ ਆ ਜਥੇਬੰਦੀਆਂ ਜਿਹੜੀਆਂ ਨੇ, ਸਿੱਖ ਫੋਰ ਜਸਟਿਸ ਵੋਟਾਂ ਦੇ ਨਾਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੋਟਾਂ ਦੇ ਨਾਲ, ਕੁਝ ਜੁਝਾਰੂ ਜਥੇਬੰਦੀਆਂ ਅੱਜ ਵੀ ਗੁਰੀਲਾ ਜੰਗ ਲੜ ਰਹੀਆਂ ਨੇ। ਸੋ ਸਾਡੀ ਸਪੋਰਟ ਸਾਰਿਆਂ ਨੂੰ ਚਾਹੀਦੀ ਆ, ਨਾ ਕਿ ਪਿਕ ਐਂਡ ਚੂਜ਼। ਇੱਥੇ ਸੰਘਰਸ਼ ਦੇ ਵਿੱਚ ਗੁਰੂ ਸਾਹਿਬ ਨੇ ਸੰਤ ਤੇ ਸਿਪਾਹੀ ਬਣਾਇਆ ਵਾ। ਇੱਥੇ ਨਾਲ ਸੰਘਰਸ਼ ਹਥਿਆਰਬੰਦ ਵੀ ਚੱਲਣੇ ਆ ਤੇ ਵੋਟਾਂ ਵੀ ਚੱਲਣੀਆਂ ਨੇ। ਤੇ ਆਪਣੇ ਵੀਰ ਸਿੱਖ ਮੋਟਰਸਾਈਕਲ ਕਲੱਬ ਵਾਲੇ।
ਸਾਬਕਾ ਪ੍ਰਧਾਨ ਤੇ ਅਣਥੱਕ ਸੇਵਾਦਾਰ ਸਰਦਾਰ ਗਿਆਨ ਸਿੰਘ ਗਿੱਲ ਸਟੇਜ ਤੇ ਸ਼ਾਮਲ ਹਨ। ਉਹ ਸੰਗਤਾਂ ਦੇ ਨਾਲ ਆਪਣੇ ਵਿਚਾਰ ਵਧਾਈ ਪੇਸ਼ ਕਰਕੇ ਸਾਂਝੇ ਕਰਨਗੇ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ ਦਾ ਸਾਜਨਾ ਦਿਵਸ ਮਨਾ ਰਹੇ ਸਮੁੱਚੀਆਂ ਸਿੱਖ ਸੰਗਤਾਂ ਨੂੰ ਗੁਰੂ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਸਿੱਖ ਸੰਗਤਾਂ ਚੱਲ ਕਰਕੇ ਗੁਰੂ ਦਰਬਾਰ ਦੇ ਵਿੱਚ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਈਆਂ ਨੇ, ਏਡੀ ਵੱਡੀ ਗਿਣਤੀ ਦੇ ਵਿੱਚ, ਸਤਿਗੁਰੂ ਸੱਚੇ ਪਾਤਸ਼ਾਹ ਆਪ ਸਮੁੱਚੀਆਂ ਸਿੱਖ ਸੰਗਤਾਂ ਦਾ ਚੱਲ ਕੇ ਆਉਣਾ ਕਦਮ ਕਦਮ ਆਪਣੇ ਦਰ ਤੇ ਪ੍ਰਵਾਨ ਕਰਨ। ਸਮੁੱਚੀਆਂ ਭਰੀਆਂ ਉਹਨਾਂ ਨੇ ਬਾਹਰ ਆ ਕਰਕੇ ਵਿਦੇਸ਼ਾਂ ਦੇ ਵਿੱਚ ਜਿਹੜੇ ਖਾਲਸਾ ਪੰਥ ਰਹਿ ਰਿਹਾ ਸੀ, ਉਹਨੂੰ ਡਰਾਉਣ ਦੀ, ਉਹਨੂੰ ਥੱਲੇ ਲਾਉਣ ਦੀ ਜਿਹੜੀ ਆ ਇਹ ਕੋਸ਼ਿਸ਼ ਕੀਤੀ ਕਿ ਸਭ ਤੋਂ ਪਹਿਲਾਂ ਪਾਕਿਸਤਾਨ ਦੇ ਅੰਦਰ ਭਾਈ ਹਰਪ੍ਰੀਤ ਸਿੰਘ ਜੀ ਪੀ ਐਚ ਡੀ, ਉਹਨਾਂ ਨੂੰ ਉੱਥੇ ਸ਼ਹੀਦ ਕੀਤਾ। ਉਸ ਤੋਂ ਬਾਅਦ ਭਾਈ ਪਰਮਜੀਤ ਸਿੰਘ ਜੀ ਪੰਜਵੜ, ਉਹਨਾਂ ਨੂੰ ਸ਼ਹੀਦ ਕੀਤਾ ਔਰ ਫਿਰ ਭਾਈ ਅਵਤਾਰ ਸਿੰਘ ਜੀ ਖੰਡਾ, ਉਹਨਾਂ ਨੂੰ ਇੰਗਲੈਂਡ ਦੇ ਵਿੱਚ ਸ਼ਹੀਦ ਕੀਤਾ। ਔਰ ਆਪਣੇ ਇਸੇ ਸ਼ਹਿਰ ਸਰੀ ਦੇ ਜਿਨ੍ਹਾਂ ਦੇ ਨਾਲ ਆਪਾਂ ਮਿਲ ਕੇ ਇਕੱਠਿਆਂ ਸੇਵਾ ਕਰਦੇ ਸਾਂ, ਇਕੱਠਾ ਨਗਰ ਕੀਰਤਨ ਮਨਾਉਂਦੇ ਸਾਂ, ਲਾਸਟ ਈਅਰ ਇਹ ਜਿਹੜੇ ਨਿਸ਼ਾਨ ਸਾਹਿਬ ਖਾਲਿਸਤਾਨ ਦੇ ਆਪਾਂ ਲੱਖਾਂ ਦੀ ਹਜ਼ਾਰਾਂ ਦੀ ਗਿਣਤੀ 'ਚ ਦੇਖ ਰਹੇ ਹਾਂ, ਇਹ ਭਾਈ ਹਰਦੀਪ ਸਿੰਘ ਨਿੱਝਰ।
ਚਮਕੀਲਾ ਫਿਲਮ ਪਿਛਲੇ ਦਿਨੀ ਰਿਲੀਜ਼ ਹੋਈ, ਜਿਸ ਤੋਂ ਬਾਅਦ ਸਰੋਤੇ ਦੋ ਹਿੱਸਿਆਂ ਦੇ ਵਿੱਚ ਵੰਡੇ ਗਏ। ਇੱਕ ਹਿੱਸਾ ਜੋ ਕਿ ਕਹਿ ਰਿਹਾ ਕਿ ਚਮਕੀਲਾ ਇੱਕ ਵਧੀਆ ਕਲਾਕਾਰ ਸੀ, ਵੱਡਾ ਨਾਮ ਸੀ, ਉਸ ਨੂੰ ਮਾਰਨਾ ਨਹੀਂ ਚਾਹੀਦਾ ਸੀ, ਉਸ ਨੇ punjabi ਮਿਊਜ਼ਿਕ ਇੰਡਸਟਰੀ ਨੂੰ ਹੋਰ ਉੱਪਰ ਲੈ ਕੇ ਜਾਣਾ ਸੀ। ਤਾਂ ਦੂਜੇ ਧੜੇ ਦਾ ਇਹ ਕਹਿਣਾ ਹੈ ਕਿ ਚਮਕੀਲੇ ਨੂੰ ਹੀਰੋ ਬਣਾਇਆ ਜਾ ਰਿਹਾ ਹੈ, ਜਦ ਕਿ ਉਸ ਨੂੰ ਗਲਤ ਗੀਤਾਂ ਤੋਂ ਰੋਕਿਆ ਗਿਆ ਸੀ ਅਤੇ ਗਲਤ ਗੀਤ ਗਾਉਣ ਕਰਕੇ ਉਸ ਦਾ ਕਤਲ ਹੋਇਆ ਅਤੇ ਉਸ ਦਾ ਸੋਧਾ ਲਗਾਉਣ ਵਾਲੇ ਸਿੰਘਾਂ ਨੂੰ ਇਸ ਸਮੇਂ ਡੀਫੇਮ ਕੀਤਾ ਜਾ ਰਿਹਾ ਹੈ। ਹਾਲਾਂਕਿ ਹਰ ਇੱਕ ਦੇ ਵੱਖਰੇ ਵੱਖਰੇ ਤਰਕ ਨੇ, ਵੱਖਰੇ ਵੱਖਰੇ ਵਿਚਾਰ ਨੇ, ਹਰ ਇੱਕ ਨੂੰ ਆਪਣੇ ਵਿਚਾਰ ਰੱਖਣ ਦੀ ਆਜ਼ਾਦੀ ਵੀ ਹੈ। ਪਰ ਉੱਥੇ ਹੀ ਕੈਨੇਡਾ ਵਿਖੇ ਜਿੱਥੇ ਕਿ ਵਿਸਾਖੀ ਦਾ ਦਿਹਾੜਾ ਮਨਾਇਆ ਗਿਆ, ਤਾਂ ਇਸ ਮੌਕੇ ਇਹੀ ਗੱਲਬਾਤ ਕੀਤੀ ਗਈ। ਇਸ ਮੌਕੇ ਦੀ ਵੀਡੀਓ ਵੱਲ ਤੁਹਾਨੂੰ ਲੈ ਚੱਲਦੇ ਹਾਂ, ਪੂਰੀ ਵੀਡੀਓ ਤੁਹਾਡੇ ਸਾਹਮਣੇ ਰੱਖਦੇ ਹਾਂ। ਦੋਸਤੋ, ਤੁਹਾਨੂੰ ਕੀ ਲੱਗਦਾ, ਚਮਕੀਲਾ ਫਿਲਮ ਰਿਲੀਜ਼ ਹੋਣ ਤੋਂ ਬਾਅਦ ਕਿ ਜੋ ਉਸ ਨੂੰ ਦਿਖਾਇਆ ਗਿਆ ਉਹ ਸਹੀ ਹੈ ਜਾਂ ਫਿਰ ਤੁਹਾਨੂੰ ਇਸ ਦੇ ਪਿੱਛੇ ਦਾ ਸੱਚ ਕੁਝ ਹੋਰ ਲੱਗਦਾ ਹੈ? ਉਹ ਜ਼ਰੂਰ ਤੁਸੀਂ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਸ਼ੇਅਰ ਕਰਨਾ, ਕਿਉਂਕਿ ਹਰ ਕਿਸੇ ਦੇ ਆਪਣੇ ਵਿਚਾਰ ਹੋ ਸਕਦੇ ਨੇ। ਆਪਾਂ ਕਿਸੇ ਦੇ ਵੱਖਰੇ ਵਿਚਾਰਾਂ ਕਰਕੇ ਉਸ ਨੂੰ ਵਿਰੋਧ ਨਹੀਂ ਕਰ ਸਕਦੇ। ਹਰ ਕਿਸੇ ਨੂੰ ਹੱਕ ਹੈ ਆਪਣੇ ਆਪਣੇ ਵਿਚਾਰ ਰੱਖਣ ਦਾ। ਤੇ ਇਸ ਮਾਮਲੇ ਤੇ ਤੁਹਾਡੇ ਕੀ ਵਿਚਾਰ ਨੇ, ਜ਼ਰੂਰ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਤੇ ਹੋਰ ਖਬਰਾਂ ਦੇ ਲਈ ਬਣੇ ਰਹਿਣਾ unlimited Gyan ਦੇ ਨਾਲ। ਕੁਝ ਖਾਸ ਇੰਟਰਵਿਊਜ਼, ਖਾਸ ਅਪਡੇਟ ਤੁਹਾਡੇ ਲਈ ਬੈਕ ਟੂ ਬੈਕ ਲੈ ਕੇ ਆ ਰਹੇ ਹਾਂ। ਸੋ ਸਾਰੇ ਦੋਸਤ unlimited Gyan ਦੇ ਨਾਲ ਜੁੜੇ ਰਹਿਣਾ ਤੇ ਨਵੇਂ ਦੋਸਤ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਹਰ ਖਾਸ ਵੀਡੀਓ ਤੁਹਾਡੇ ਤੱਕ ਪਹੁੰਚੇ ਸਭ ਤੋਂ ਪਹਿਲਾਂ।
ਕਿ ਤੁਸੀਂ ਗੁਰੂ ਕਲਗੀਧਰ ਪਾਤਸ਼ਾਹ ਦੇ ਪੁੱਤਰ ਪੁੱਤਰੀਆਂ ਕਹਾਉਣ ਦੇ ਕਾਬਲ ਹੋ। ਇਹ ਕਿਵੇਂ ਪਤਾ ਲੱਗੂਗਾ ਕਿ ਜੇ ਸਾਡੀ ਸ਼ਕਲ ਜਿਹੜੀ ਆ ਉਹ ਸਾਡੇ ਗੁਰੂ ਕਲਗੀਧਰ ਪਿਤਾ ਜੀ ਦੇ ਨਾਲ, ਤੇ ਯਾਦ ਰੱਖਿਓ ਕਿ ਖਾਲਸੇ ਦੇ ਪਿਤਾ ਗੁਰੂ ਕਲਗੀਧਰ ਪਾਤਸ਼ਾਹ ਆ, ਜੇ ਸਾਡੀ ਸ਼ਕਲ ਉਹਨਾਂ ਦੇ ਨਾਲ ਨਹੀਂ ਮਿਲਦੀ ਤੇ ਸਾਡੇ ਕੰਮ ਫਿਰ ਉਹਨਾਂ ਦੇ ਨਾਲ ਕਿਵੇਂ ਮਿਲਣਗੇ? ਵਿਪਰਨ ਦੀ ਰੀਤ ਕੀ ਹੈ? ਜਿਹੜੀਆਂ ਲੱਚਰਪੁਣਾ ਫਿਲਮਾਂ ਦੇ ਵਿੱਚ, ਵੈਬ ਸੀਰੀਜ਼ਾਂ ਦੇ ਵਿੱਚ ਜਾਂ ਹੋਰ ਮੂਵੀਆਂ ਬਣਾ ਬਣਾ ਕੇ ਸਾਡੇ ਵਿੱਚ ਫੈਲਾਇਆ ਜਾ ਰਿਹਾ, ਸਾਡੀ ਨੌਜਵਾਨੀ ਨੂੰ ਉੱਥੋਂ ਮੋੜਿਆ ਸੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਨੇ, ਕਿਉਂਕਿ ਗੁਰੂ ਦਾ ਹੁਕਮ ਇਹ ਸੀ। ਸੋ ਅਸੀਂ ਆਪਣੇ ਜਿਹੜੇ ਚਿਹਰੇ ਮੋਹਰੇ ਆ ਇਹ ਸਾਬਤ ਸੂਰਤ ਰੱਖਣੇ ਆ, ਇਹ ਬਹੁਤ ਜ਼ਰੂਰੀ ਆ। ਸਿਰਾਂ ਦੇ ਉੱਤੇ ਸਾਡੇ ਦਸਤਾਰਾਂ ਹੋਣ, ਉਹ ਕੱਲੀਆਂ ਓਕੇਜ਼ਨ ਲਈ ਨਾ ਹੋਣ ਵੀ ਅੱਜ ਵਿਸਾਖੀ ਆ ਬੰਨ੍ਹ ਲਈ ਤੇ ਜੱਜ ਫਲਾਨੇ ਗੁਰੂ ਘਰ ਜਾਣਾ ਉੱਥੇ ਬੰਨ੍ਹ ਲਈ। ਇਹਨਾਂ ਨੂੰ।
ਦੁਸ਼ਮਣ ਹਰ ਥਾਂ ਤੇ ਆ, ਤੁਸੀਂ ਕਿਤੇ ਵੀ ਸੇਫ ਨਹੀਂ ਆ ਤੇ ਕਿਤੇ ਵੀ ਇਹ ਸੋਚਣ ਦੀ ਨਹੀਂ ਲੋੜ ਕਿ ਜੰਗ ਵਾ ਜਿਹੜੀ ਇੱਥੇ ਏਦਾਂ ਲੜਨੀ, ਉੱਥੇ ਉਦਾਂ। ਸਾਡੇ ਆ ਜਥੇਬੰਦੀਆਂ ਜਿਹੜੀਆਂ ਨੇ, ਸਿੱਖ ਫੋਰ ਜਸਟਿਸ ਵੋਟਾਂ ਦੇ ਨਾਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੋਟਾਂ ਦੇ ਨਾਲ, ਕੁਝ ਜੁਝਾਰੂ ਜਥੇਬੰਦੀਆਂ ਅੱਜ ਵੀ ਗੁਰੀਲਾ ਜੰਗ ਲੜ ਰਹੀਆਂ ਨੇ। ਸੋ ਸਾਡੀ ਸਪੋਰਟ ਸਾਰਿਆਂ ਨੂੰ ਚਾਹੀਦੀ ਆ, ਨਾ ਕਿ ਪਿਕ ਐਂਡ ਚੂਜ਼। ਇੱਥੇ ਸੰਘਰਸ਼ ਦੇ ਵਿੱਚ ਗੁਰੂ ਸਾਹਿਬ ਨੇ ਸੰਤ ਤੇ ਸਿਪਾਹੀ ਬਣਾਇਆ ਵਾ। ਇੱਥੇ ਨਾਲ ਸੰਘਰਸ਼ ਹਥਿਆਰਬੰਦ ਵੀ ਚੱਲਣੇ ਆ ਤੇ ਵੋਟਾਂ ਵੀ ਚੱਲਣੀਆਂ ਨੇ।
ਤੇ ਆਪਣੇ ਵੀਰ ਸਿੱਖ ਮੋਟਰਸਾਈਕਲ ਕਲੱਬ ਵਾਲੇ।
ਸਾਬਕਾ ਪ੍ਰਧਾਨ ਤੇ ਅਣਥੱਕ ਸੇਵਾਦਾਰ ਸਰਦਾਰ ਗਿਆਨ ਸਿੰਘ ਗਿੱਲ ਸਟੇਜ ਤੇ ਸ਼ਾਮਲ ਹਨ। ਉਹ ਸੰਗਤਾਂ ਦੇ ਨਾਲ ਆਪਣੇ ਵਿਚਾਰ ਵਧਾਈ ਪੇਸ਼ ਕਰਕੇ ਸਾਂਝੇ ਕਰਨਗੇ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ ਦਾ ਸਾਜਨਾ ਦੇ ਮਨਾਰੇ ਸਮੁੱਚੀਆਂ ਸਿੱਖ ਸੰਗਤਾਂ ਨੂੰ ਗੁਰੂ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਸਿੱਖ ਸੰਗਤਾਂ ਚੱਲ ਕਰਕੇ ਗੁਰੂ ਦਰਬਾਰ ਦੇ ਵਿੱਚ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਈਆਂ ਨੇ, ਏਡੀ ਵੱਡੀ ਗਿਣਤੀ ਦੇ ਵਿੱਚ, ਸਤਿਗੁਰੂ ਸੱਚੇ ਪਾਤਸ਼ਾਹ ਆਪ ਸਮੁੱਚੀਆਂ ਸਿੱਖ ਸੰਗਤਾਂ ਦਾ ਚੱਲ ਕੇ ਆਉਣਾ ਕਦਮ ਕਦਮ ਆਪਣੇ ਦਰ ਤੇ ਪ੍ਰਵਾਨ ਕਰਨ। ਸਮੁੱਚੀਆਂ ਭਰਿਆ ਉਹਨਾਂ ਨੇ ਬਾਹਰ ਆ ਕਰਕੇ ਵਿਦੇਸ਼ਾਂ ਦੇ ਵਿੱਚ ਜਿਹੜੇ ਖਾਲਸਾ ਪੰਥ ਰਹਿ ਰਿਹਾ ਸੀ, ਉਹਨੂੰ ਡਰਾਉਣ ਦੀ, ਉਹਨੂੰ ਥੱਲੇ ਲਾਉਣ ਦੀ ਜਿਹੜੀ ਆ ਇਹ ਕੋਸ਼ਿਸ਼ ਕੀਤੀ ਕਿ ਸਭ ਤੋਂ ਪਹਿਲਾਂ ਪਾਕਿਸਤਾਨ ਦੇ ਅੰਦਰ ਭਾਈ ਹਰਪ੍ਰੀਤ ਸਿੰਘ ਜੀ ਪੀ ਐਚ ਡੀ, ਉਹਨਾਂ ਨੂੰ ਉੱਥੇ ਸ਼ਹੀਦ ਕੀਤਾ। ਉਸ ਤੋਂ ਬਾਅਦ ਭਾਈ ਪਰਮਜੀਤ ਸਿੰਘ ਜੀ ਪੰਜਵੜ, ਉਹਨਾਂ ਨੂੰ ਸ਼ਹੀਦ ਕੀਤਾ ਔਰ ਫਿਰ ਭਾਈ ਅਵਤਾਰ ਸਿੰਘ ਜੀ ਖੰਡਾ, ਉਹਨਾਂ ਨੂੰ ਇੰਗਲੈਂਡ ਦੇ ਵਿੱਚ ਸ਼ਹੀਦ ਕੀਤਾ। ਔਰ ਆਪਣੇ ਇਸੇ ਸ਼ਹਿਰ ਸਰੀ ਦੇ ਜਿਨ੍ਹਾਂ ਦੇ ਨਾਲ ਆਪਾਂ ਮਿਲ ਕੇ ਇਕੱਠਿਆਂ ਸੇਵਾ ਕਰਦੇ ਸਾਂ, ਇਕੱਠਾ ਨਗਰ ਕੀਰਤਨ ਮਨਾਉਂਦੇ ਸਾਂ, ਲਾਸਟ ਈਅਰ ਇਹ ਜਿਹੜੇ ਨਿਸ਼ਾਨ ਸਾਹਿਬ ਖਾਲਿਸਤਾਨ ਦੇ ਆਪਾਂ ਲੱਖਾਂ ਦੀ ਹਜ਼ਾਰਾਂ ਦੀ ਗਿਣਤੀ 'ਚ ਦੇਖ ਰਹੇ ਹਾਂ, ਇਹ ਭਾਈ ਹਰਦੀਪ ਸਿੰਘ ਨਿੱਝਰ।